ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼ੁਰੂ ਦੇ ਵਿੱਚ ਇੱਕ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਓ। ਪਿਆਰੇ ਦਰਸ਼ਕੋ, ਅੱਜ ਦੀ ਜਿਹੜੀ ਵੀਡੀਓ ਹੈ ਇਹ ਅਸਲ ਦੇ ਵਿੱਚ ਤਾਂ ਸਿਧਾਂਤਹੀਨ ਪੋਲਿਟਿਕਸ ਬਾਰੇ ਹੈ। ਸਾਡੇ ਦੇਸ਼ ਦੀ, ਸਾਡੇ ਸੂਬੇ ਦੀ ਜਿਹੜੀ ਸਿਆਸਤ ਹੈ ਉਹ ਸਿਧਾਂਤਹੀਨ ਹੁੰਦੀ ਜਾ ਰਹੀ ਹੈ। ਇਹ ਗੱਲ ਲਗਾਤਾਰ ਸਾਡੇ ਸਾਹਮਣੇ ਆ ਰਹੀ ਹੈ। ਲੇਕਿਨ ਇਸ ਹਵਾਲੇ ਨਾਲ ਕਰਾਂਗੇ ਕਿ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਕਾਟੋ ਕਲੇਸ਼ ਹੈ ਉਹ ਲਗਾਤਾਰ ਉਸ ਨੂੰ ਤਾਂ ਨੁਕਸਾਨ ਪਹੁੰਚਾ ਰਿਹਾ ਹੈ, ਲੇਕਿਨ ਇਸ ਸਿਧਾਂਤਹੀਨਤਾ ਵੱਲ ਜ਼ਿਆਦਾ ਤਿੱਖੇ ਸੁਨੇਹੇ ਦੇ ਰਿਹਾ, ਸੰਕੇਤ ਕਰ ਰਿਹਾ। ਦਲਬੀਰ ਗੋਲਡੀ ਦੀ ਗੱਲ ਜੇ ਆਪਾਂ ਅੱਜ ਕਰੀਏ, ਉਸਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲਿਆ। ਜੇ ਤਾਂ ਦਲਬੀਰ ਗੋਲਡੀ ਦਾ ਤਰਕ ਦੇਖੀਏ, ਨੌਜਵਾਨ ਹੈ, ਪੰਜਾਬ ਯੂਨੀਵਰਸਿਟੀ ਦੀ ਪੋਲਿਟਿਕਸ ਚੋਂ ਆਇਆ ਹੋਇਆ ਬੰਦਾ ਹੈ ਔਰ ਸਿੱਧਾ ਬੜੀ ਯੰਗ ਏਜ ਦੇ ਵਿੱਚ ਐਮ ਐਲ ਏ ਧੂਰੀ ਬਣਿਆ ਹੈ, ਭਾਵੇਂ ਕਿ ਉਹ ਤੋਂ ਬਾਅਦ ਹਾਰ ਗਿਆ, ਇਹ ਵੱਖਰੀ ਗੱਲ ਹੈ, ਲੇਕਿਨ ਉਹਨੇ ਮਿਹਨਤ ਕੀਤੀ ਹੈ ਔਰ ਇਹ ਜਿਹੜੀ ਖੰਗੂੜਾ ਜੋੜੀ ਹੈ ਕਾਫੀ ਠੀਕ ਚੱਲ ਰਹੀ ਹੈ ਪੋਲਿਟਿਕਸ ਦੇ ਵਿੱਚ। ਲੇਕਿਨ ਉਸ ਨੂੰ ਇਸ ਗੱਲ ਦਾ ਰੋਸ ਸੀ ਕਿ ਕੰਮ ਅਸੀਂ ਕੀਤਾ, ਕਿਹਾ ਮੈਨੂੰ ਗਿਆ ਸੀ, ਲੇਕਿਨ ਟਿਕਟ ਦੇ ਦਿੱਤੀ ਗਈ ਸੁਖਪਾਲ ਸਿੰਘ ਖਹਿਰਾ ਨੂੰ, ਬਾਹਰੋਂ ਆ ਕੇ ਉਸ ਨੂੰ ਬਣਾ ਦਿੱਤਾ ਗਿਆ। ਕੋਸ਼ਿਸ਼ ਖਹਿਰੇ ਨੇ ਵੀ ਕੀਤੀ ਮਨਾਉਣ ਦੀ, ਚੋਣ ਮੁਹਿੰਮ ਜਿਹੜੀ ਆ ਆਪਦੇ ਉਸਦੇ ਘਰੋਂ ਸ਼ੁਰੂ ਹੋਈ, ਸਾਰੇ ਉੱਥੇ ਗਏ। ਉਸ ਵਕਤ ਤਾਂ ਜਿਹੜਾ ਗੋਲਡੀ ਇਉਂ ਲੱਗਦਾ ਸੀ ਮੰਨ ਚੁੱਕਿਆ, ਲੇਕਿਨ ਬਾਅਦ ਚ ਉਸਨੇ ਇੱਕ ਪੋਸਟ ਪਾਈ ਜਿਹਦੇ ਵਿੱਚ ਉਸਨੇ ਇਸ਼ਾਰਾ ਕਰਤਾ ਸੀ ਕਿ ਉਹ ਨਹੀਂ ਰਹੇਗਾ। ਕਿਹਾ ਸੀ ਕਿ ਸੋਚਦੇ ਹਾਂ ਇੱਕ ਨਵਾਂ ਕੋਈ ਰਾਹ ਬਣਾ ਲਈਏ, ਕਿੰਨਾ ਚਿਰ ਉਹ ਰਾਹ ਪੁਰਾਣੇ ਲੱਭਦੇ ਰਹਾਂਗੇ, ਰੁਕ ਗਈ ਇਸ ਜ਼ਿੰਦਗੀ ਨੂੰ ਧੱਕੇ ਦੀ ਲੋੜ ਹੈ, ਇੱਕ ਵਾਰ ਚੱਲ ਪਏ ਤਾਂ ਫਿਰ ਵਗਦੇ ਰਹਾਂਗੇ, ਹਨੇਰਿਆਂ ਦੀ ਰਾਤ ਵਿੱਚ ਚਾਨਣ ਦੀ ਲੋੜ ਹੈ, ਦੀਵੇ ਨਹੀਂ ਜੁਗਨੂ ਸਹੀ ਪਰ ਜਗਦੇ ਰਹਾਂਗੇ। ਇਹ ਲਿਖ ਕੇ ਉਹਨੇ ਪੋਸਟ ਪਾਈ ਤੇ ਜਦੋਂ ਉਹਨੇ ਇਹ ਪੋਸਟ ਪਾਈ ਸੀ ਉਸ ਤੋਂ ਬਾਅਦ ਲੱਗਣ ਲੱਗ ਗਿਆ ਸੀ ਕਿ ਜ਼ਿਆਦਾ ਚਿਰ ਨਹੀਂ ਰਹਿੰਦਾ। ਕਿਆਸ ਅਰਾਈਆਂ ਲੱਗ ਰਹੀਆਂ ਸੀ ਕਿ ਭਾਰਤੀ ਜਨਤਾ ਪਾਰਟੀ ਜਾਊ ਸੰਗਰੂਰ ਤੋਂ, ਅਜੇ ਕੋਈ ਉਮੀਦਵਾਰ ਉਹਨਾਂ ਦਾ ਨਹੀਂ, ਪਰ ਪਤਾ ਉਦੋਂ ਲੱਗਿਆ ਜਦੋਂ ਅੱਜ ਭਗਵੰਤ ਮਾਨ ਹੋਰਾਂ ਨੇ ਛੋਟਾ ਭਰਾ ਬਣਾ ਲਿਆ ਔਰ ਆਪਣੀ ਪਾਰਟੀ 'ਚ ਸ਼ਾਮਲ ਕਰ ਲਿਆ। ਨਾਲ ਬੈਠਾ ਸੀ ਮੀਤ ਹੇਅਰ, ਔਰ ਪਤਾ ਇਹ ਵੀ ਹੈ ਕਿ ਮੀਤ ਹੇਅਰ ਨਾਲ ਉਸ ਦੀ ਸਾਂਝ ਆ, ਕਹਿ ਵੀ ਰਹੇ ਸੀ ਅਸੀਂ ਯਾਰ ਦੋਸਤ ਹਾਂ ਤੇ ਬਾਹਰ ਕਿਸੇ ਵਿਚੋਲੇ ਦੀ ਵੀ ਲੋੜ ਨਹੀਂ ਪਈ। ਐਉਂ ਲੱਗਦਾ ਹੈ ਕਿ ਉਹ ਵੈਸੇ ਕਹਿੰਦੇ ਨੇ ਕਿ ਇੱਕ ਕਲਾਕਾਰ ਵਿਚੋਲਾ ਵੀ ਸੀ, ਚਲੋ ਉੱਥੇ ਪਹੁੰਚ ਗਿਆ। ਇਹ ਵੀ ਕਿਹਾ ਜਾਂਦਾ ਕਿ ਇਹ ਸਮਝੌਤਾ ਹੋਇਆ ਜਾਂ ਇਹ ਵਾਅਦਾ ਹੋਇਆ ਕਿ ਮੀਤ ਹੇਅਰ ਨੂੰ ਜਿਤਾ ਦੇ ਤੇ ਉਸ ਤੋਂ ਬਾਅਦ ਜਿਹੜੀ ਇਹਦੀ ਸੀਟ ਖਾਲੀ ਹੋਏਗੀ, ਜਿਮਨੀ ਚੋਣ ਤੈਨੂੰ ਲੜਾਵਾਂਗੇ, ਐਮ ਐਲ ਏ ਬਣਾਵਾਂਗੇ, ਇਹਦੇ ਵਾਲਾ ਪੋਰਟਫੋਲੀਓ ਦੇ ਕੇ ਤੈਨੂੰ ਮੰਤਰੀ ਬਣਾਵਾਂਗੇ। ਇਸ ਕਿਸਮ ਦੀਆਂ ਗੱਲਾਂ ਚੱਲ ਰਹੀਆਂ ਨੇ। ਮਾਨ ਸਾਹਿਬ ਕਹਿ ਵੀ ਰਹੇ ਸੀ ਹਰਾ ਪੈਨ ਹੋਣਾ ਚਾਹੀਦਾ ਜੇ ਲੋਕਾਂ ਦੀ ਸੇਵਾ ਕਰਨੀ ਹੈ। ਅਕਸਰ ਲੋਕ ਕਹਿੰਦੇ ਨੇ, ਰਵਨੀਤ ਬਿੱਟੂ ਵੀ ਇਹੀ ਕਹਿ ਕੇ ਗਿਆ ਸੀ ਕਿ ਮੈਂ ਕਿੰਨਾ ਕੁ ਚਿਰ ਜਿਹੜਾ ਹੈ ਇਸ ਤਰ੍ਹਾਂ ਦੇਖਾਂ, ਮੈਂ ਤੁਹਾਡੀ ਸੇਵਾ ਕਰਨੀ ਹੈ, ਮੈਂ ਤਾਂ ਸੱਤਾਧਾਰੀ ਧਿਰ 'ਚ ਰਹਿ ਕੇ ਕਰ ਸਕਦਾ, ਇਸ ਕਰਕੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਿਹਾ ਹੈ। ਇਹ ਇਸ ਤਰ੍ਹਾਂ ਚੱਲਦਾ ਹੈ, ਕੋਈ ਸਿਧਾਂਤ ਨਹੀਂ, ਕਿਸੇ ਕਿਸਮ ਦੀ ਗੱਲ ਨਹੀਂ। ਸਿਧਾਂਤ ਕੀ ਹੈ? ਕੁਰਸੀ ਹੈ, ਕੁਰਸੀ ਚਾਹੀਦੀ ਹੈ, ਜਿਵੇਂ ਮਰਜ਼ੀ ਮਿਲ ਜੇ। ਇਹ ਹੈ ਜਦੋਂ ਕੋਈ ਬੰਦਾ ਸਿਆਸਤ ਦਾ ਪਾਵਰ ਦੇਖੋ ਨਾ, ਸਿਆਸਤ ਜਿਹੜੀ ਹੈ ਉਹ ਪਾਵਰ ਲਈ ਹੈ, ਪਾਵਰ ਗੇਮ ਹੈ ਤੇ ਪਾਵਰ ਲੈਣੀ ਹੈ, ਤੇ ਪਾਵਰ ਲੈਣ ਲਈ ਕੁਝ ਜਿਹੜੇ ਨੇ ਇਹ ਸਿਧਾਂਤ ਹੁੰਦੇ ਨੇ, ਨੈਤਿਕਤਾ ਹੁੰਦੀ ਹੈ, ਐਥਿਕਸ ਹੁੰਦੀ ਹੈ। ਅਸੀਂ ਤਾਂ ਇੱਥੇ ਮਹਾਭਾਰਤ ਦੇ ਵਿੱਚ ਐਥਿਕਸ ਦੇਖੀ ਹੈ, ਮਤਲਬ ਜੇ ਸੂਰਜ ਛਿਪ ਗਿਆ ਤਾਂ ਇੱਕ ਦੂਜੇ ਦੇ ਕੋਲ ਜਾ ਕੇ ਗੱਲਬਾਤ ਵੀ ਕਰ ਲੈਂਦੇ ਨੇ, ਮਿਲ ਵੀ ਲੈਂਦੇ ਨੇ ਔਰ ਸਵਾਲ ਵੀ ਕਰ ਲੈਂਦੇ ਨੇ ਵੀ ਤੁਸੀਂ ਇਹ ਕਿਉਂ ਕਿਹਾ। ਤੇ ਆਪਾਂ ਦੇਖਦੇ ਨਹੀਂ ਕਿ ਇਸ ਤਰ੍ਹਾਂ ਦੀ ਐਥਿਕਸ ਹੈ। ਜਦੋਂ ਸਹੁੰ ਖਾਧੀ ਹੋਈ ਕ੍ਰਿਸ਼ਨ ਜੀ ਨੇ ਕਿ ਮੈਂ ਨਹੀਂ ਹਥਿਆਰ ਚੱਕੂਗਾ, ਇਹਦੇ 'ਚ ਮੈਂ ਸਾਰਥੀ ਰਹੂੰਗਾ, ਤੇ ਤੁਹਾਡੇ ਯਾਦ ਉਹ ਇੱਕ ਵਾਰੀ ਹਥਿਆਰ ਚੱਕ ਲੈਂਦੇ ਨੇ ਜਦੋਂ ਅਰਜਨ ਦੀ ਜ਼ਿੰਦਗੀ ਖਤਰੇ 'ਚ ਨਜ਼ਰ ਆਉਂਦੀ ਹੈ। ਤੇ ਉਸੇ ਸ਼ਾਮ ਨੂੰ ਫਿਰ ਭੀਸ਼ਮ ਪਿਤਾਮਾ ਪੁੱਛਦੇ ਨੇ, ਦੇਵਕੀ ਨੰਦਨ ਤੁਸੀਂ ਤਾਂ ਇਹ ਕਿਹਾ ਸੀ, ਕਸਮ ਖਾਧੀ ਸੀ ਕਿ ਮੈਂ ਹਥਿਆਰ ਨਹੀਂ ਚੱਕੂ, ਤੇ ਫਿਰ ਜਵਾਬ ਦਿੰਦੇ ਨੇ, ਕਹਿੰਦੇ ਵੀ ਠੀਕ ਹੈ ਮੈਂ ਕਸਮ ਖਾਧੀ ਸੀ, ਪਰ ਜਿਹੜੀ ਕਸਮ ਮੈਂ ਤਾਰਿਆਂ ਦੀ ਸਹੁੰ ਦੀ ਕਸਮ ਖਾਧੀ ਸੀ, ਤਾਰਿਆਂ ਦੀ ਪੋਜੀਸ਼ਨ ਉਹ ਨਹੀਂ, ਮੈਂ ਗੰਗਾ ਦੇ ਪਾਣੀਆਂ ਦੀ ਕਸਮ ਖਾਧੀ ਸੀ ਤੇ ਗੰਗਾ ਦਾ ਪਾਣੀ ਵੀ ਵਹਿ ਚੁੱਕਿਆ। ਤੇ ਉੱਥੇ ਫਿਰ ਕਹਿੰਦੇ ਨੇ, ਸੂਤਰ ਦੱਸਦੇ ਨੇ ਕ੍ਰਿਸ਼ਨ ਜੀ ਕਿ ਦੇਵਕੀ ਨੰਦਨ ਇਹ ਕਹਿੰਦੇ ਨੇ ਭੀਸ਼ਮ ਪਿਤਾਮਾ, ਜਿਸ ਵੇਲੇ ਮੈਂ ਕਸਮ ਖਾਧੀ ਸੀ ਉਹ ਉਸ ਵੇਲੇ ਦਾ ਸੱਚ ਸੀ, ਤੇ ਜਦੋਂ ਮੈਂ ਹਥਿਆਰ ਚੱਕੇ ਉਹ ਉਸ ਵੇਲੇ ਦਾ ਸੱਚ ਹੈ। ਹਰ ਬੰਦੇ ਦਾ ਤੇ ਹਰ ਸਮੇਂ ਦਾ ਸੱਚ ਹੁੰਦਾ ਹੈ। ਤੇ ਹੁਣ ਅੱਜ ਦੇ ਸਮੇਂ ਦਾ ਸੱਚ ਇਹ ਹੈ ਵੀ ਕੁਰਸੀ ਲਈ ਕੁਛ ਵੀ ਹੋ ਜੇ ਪਰਵਾਹ ਨਹੀਂ, ਤੇ ਵਿਸ਼ਵਾਸਯੋਗਤਾ ਤਾਂ ਬਿਲਕੁਲ ਹੀ ਖਤਮ, ਪਤਾ ਹੀ ਨਹੀਂ ਤੁਹਾਡੇ ਮੂੰਹੋਂ ਜੋ ਕੁਛ ਨਿਕਲਦਾ ਉਹਦੇ 'ਚ ਕਿਹੜੀ ਗੱਲ ਠੀਕ ਹੈ ਨਹੀਂ। ਹੁਣ ਜਿਹੜਾ ਸੁਖਪਾਲ ਸਿੰਘ ਖਹਿਰਾ ਕੁਛ ਦਿਨ ਪਹਿਲਾਂ ਤਾਂ ਕਹਿ ਰਿਹਾ ਸੀ ਕਿ ਇਹ ਤਾਂ ਇਹਦੇ 'ਚ ਤਾਂ ਮੈਨੂੰ ਉਹਦਾ ਪੁੱਤ ਨਜ਼ਰ ਆਉਂਦਾ, ਅੱਜ ਉਹ ਧੋਖੇਬਾਜ਼ ਕਹਿ ਰਿਹਾ ਸੀ ਵੀ ਇਹ ਧੋਖੇਬਾਜ਼ ਹੈ। ਤੋ ਇਸ ਤਰ੍ਹਾਂ ਹੀ ਜਿਹੜਾ ਹੈ ਪ੍ਰਤਾਪ ਸਿੰਘ ਬਾਜਵਾ ਕਿ ਸਾਡੀ ਪਾਰਟੀ ਨੇ ਕੀ ਨਹੀਂ ਦਿੱਤਾ, ਇਸ ਤਰ੍ਹਾਂ ਦੀ ਰਵਨੀਤ ਬਿੱਟੂ ਨਾਲ ਚੱਲ ਰਿਹਾ ਹੈ। ਕਾਂਗਰਸ ਪਾਰਟੀ 'ਚ ਕਾਫੀ ਕੁਝ ਹੋ ਰਿਹਾ, ਜਾਂ ਤਾਂ ਕਾਂਗਰਸ ਪਾਰਟੀ ਦੇ ਮੈਨੇਜਮੈਂਟ ਦੀ ਕਮੀ ਹੈ, ਮਤਲਬ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖੋ ਉੱਥੇ ਕਿਸ ਤਰੀਕੇ ਨਾਲ ਜਾਂ ਤਾਂ ਟਿਕਟਾਂ ਦੀ ਵੰਡ ਸਹੀ ਤਰੀਕੇ ਨਾਲ ਨਹੀਂ ਹੁੰਦੀ।
ਕੁਛ ਤਾਂ ਹੈ ਨਾ, ਨੌ ਹਲਕਿਆਂ ਦੇ ਵਿੱਚ ਮੈਂ ਦੇਖ ਰਿਹਾ ਸੀ ਕਾਂਗਰਸ ਪਾਰਟੀ ਦੇ ਵਿੱਚ ਇਹੋ ਜਿਹਾ ਕੁਛ ਚੱਲ ਰਿਹਾ, ਲੜਾਈ ਝਗੜਾ, ਮਨ ਮੁਟਾਵ ਪਹਿਲੇ ਦਿਨ ਤੋਂ ਹੀ। ਜਿਹਨੇ ਪਟਿਆਲੇ ਦੀ ਟਿਕਟ ਮਿਲੀ ਡਾਕਟਰ ਧਰਮਵੀਰ ਗਾਂਧੀ ਨੂੰ, ਸਾਰੇ ਕੰਬੋ ਇਕੱਠੇ ਹੋ ਗਏ, ਹਰਦਿਆਲ ਕੰਬੋ, ਲਾਲ ਸਿੰਘ, ਮਦਨ ਲਾਲ ਜਲਾਲਪੁਰ, ਰਜਿੰਦਰ ਸਿੰਘ, ਵਿਸ਼ਨੂੰ ਸ਼ਰਮਾ, ਸਭ ਪੁਰਾਣੇ ਕਾਂਗਰਸੀ ਵਿਰੋਧ ਹੋਏ ਨਾ, ਤੇ ਉੱਥੇ ਵਿਰੋਧ। ਤੇ ਚਲੋ ਫਿਰ ਤਾਂ ਜਲੰਧਰ ਤੇ ਜਦੋਂ ਚਰਨਜੀਤ ਚੰਨੀ ਗਿਆ ਤਾਂ ਵਿਰੋਧ ਦਾ ਜੜ ਸੀ ਉਹ ਤੋਂ। ਤੁਸੀਂ ਦੇਖੋ ਮਿਸਿਸ ਚੌਧਰੀ, ਸੰਤੋਖ ਸਿੰਘ ਚੌਧਰੀ ਨੇ ਤਾਂ ਛੱਡ ਕੇ ਕਾਂਗਰਸ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ। ਉਹਦੇ ਮੁੰਡੇ ਨੂੰ ਬਿਕਰਮ ਚੌਧਰੀ ਜਿਸ ਤਰੀਕੇ ਨਾਲ ਚਰਨਜੀਤ ਚੰਨੀ ਨੂੰ ਸ਼ੁਕਣੀ ਦੱਸਦਾ ਤੇ ਉਹਨੂੰ ਪਾਰਟੀ ਚੋਂ ਮੁਅੱਤਲ ਕੀਤਾ। ਤੇ ਦੂਜੇ ਪਾਸੇ ਮਹਿੰਦਰ ਸਿੰਘ ਕੇਪੀ, ਕੇਪੀ ਨੂੰ ਜਿਹੜਾ ਹੈ ਅਕਾਲੀਆਂ ਨੇ ਟਿਕਟ ਦਿੱਤੀ ਹੈ, ਜਿਹਨੀ ਕਾਂਗਰਸ ਦਾ ਪ੍ਰਧਾਨ ਹੋਵੇ ਅਕਾਲੀ ਚਲਾ ਗਿਆ ਨਹੀਂ ਉੱਥੇ।